FPO ਬਣਾਉਣ ਨਾਲ ਜਿਹੜੇ ਫਾਰਮਰ ਨੇ ਜੁੜ ਕੇ ਇੱਕ ਦੂਜੇ ਨਾਲ ਮਿਲ ਕੇ ਕੰਮ ਕਰਦੇ ਨੇ।
ਜੇ ਆਹਿਸਤਾ ਆਹਿਸਤਾ ਜਿਹੜੇ ਹੈਗੇ ਕਿਸਾਨਾਂ ਦੀ ਗਿਣਤੀ ਵਧੀ ਆ ਔਰ ਇਹਦੇ ਵਿੱਚ ਕਿਸਾਨਾਂ ਨੂੰ, ਛੋਟੇ ਕਿਸਾਨਾਂ ਨੂੰ ਕਾਫੀ ਲਾਭ ਹੋਇਆ।
ਕਿਸ ਤਰ੍ਹਾਂ ਬੀਜ ਬਣਾਉਣਾ ਹੈ, ਉਸ ਦਾ ਕਿੱਦਾਂ ਯੂਜ਼ ਕਰਨਾ ਹੈ, ਉਹ ਸਾਰਾ ਕੁਝ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਮੈਂ ਖੇਤੀ ਕਰਦਾ ਕੁਦਰਤੀ, ਮੈਨੂੰ ਆਪਣੀ ਕਿਰਤ ਤੇ ਮਾਣ। ਮੇਰੀ ਮਿੱਟੀ ਮਹਿਕਾਂ ਵੰਡਦੀ, ਮੇਰੇ ਖੇਤ ਵਸੇ ਭਗਵਾਨ। ਪੰਜਾਬ ਦਾ ਕਿਸਾਨ ਸ਼ੁਰੂ ਤੋਂ ਹੀ ਕਣਕ, ਝੋਨੇ ਦੇ ਫਸਲੀ ਚੱਕਰਾਂ ਦੇ ਵਿੱਚ ਉਲਝਿਆ ਹੋਇਆ ਹੈ। ਜ਼ਮੀਨ ਘਟਣ ਕਰਕੇ ਹੁਣ ਕਿਸਾਨ ਲਈ ਇਸ ਦੋ ਫਸਲੀ ਚੱਕਰ ਦੇ ਵਿੱਚ ਆਪਣਾ ਗੁਜ਼ਾਰਾ ਔਖਾ ਹੋ ਗਿਆ ਹੈ। ਇਸ ਲਈ ਹੁਣ ਲੋੜ ਹੈ ਖੇਤੀਬਾੜੀ ਦੇ ਨਾਲ ਸਹਾਇਕ ਧੰਦਿਆਂ ਨੂੰ ਅਪਣਾਉਣ ਦੀ, ਤਾਂ ਜੋ ਵਧੀਆ ਆਮਦਨ ਪ੍ਰਾਪਤ ਕੀਤੀ ਜਾ ਸਕੇ। ਖੇਤੀਬਾੜੀ ਦੇ ਨਾਲ ਨਾਲ ਮੱਝਾਂ, ਗਾਵਾਂ ਪਾਲਣਾ, ਸ਼ਹਿਦ ਦੀਆਂ ਮੱਖੀਆਂ ਪਾਲਣਾ, ਮੁਰਗੀ ਪਾਲਣ, ਸੂਰ ਪਾਲਣ, ਬੱਕਰੀ ਪਾਲਣ, ਇਹਨਾਂ ਧੰਦਿਆਂ ਨੂੰ ਥੋੜ੍ਹੀ ਕੁ ਜ਼ਮੀਨ ਉੱਤੇ ਬੜੇ ਵਧੀਆ ਢੰਗ ਦੇ ਨਾਲ ਕੀਤਾ ਜਾ ਸਕਦਾ ਹੈ। ਪੰਜਾਬ ਦੇ ਬਹੁਤੇ ਕਿਸਾਨਾਂ ਵੱਲੋਂ ਇਹ ਕੰਮ ਸਫਲਤਾ ਦੇ ਨਾਲ ਕੀਤਾ ਵੀ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੋਟਲਾ ਦੇ ਰਹਿਣ ਵਾਲੇ ਕਿਸਾਨ ਅਮਰਜੀਤ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਫਾਰਮਵੇ ਫਾਰਮਰ ਪ੍ਰੋਡਿਊਸਰ ਕੰਪਨੀ ਨਾਂ ਹੇਠ ਇੱਕ FPO ਚਲਾ ਰਹੇ ਨੇ, ਜੋ ਸੂਰ ਪਾਲਣ ਦੇ ਨਾਲ ਨਾਲ ਮੁਰਗੀ ਪਾਲਣ ਨੂੰ ਵੀ ਸਹਾਇਕ ਧੰਦੇ ਵਜੋਂ ਸਫਲਤਾਪੂਰਵਕ ਕਰ ਰਹੇ ਨੇ। ਫਾਰਮਵੇ FPO ਨੂੰ ਕੇਂਦਰ ਸਰਕਾਰ ਵੱਲੋਂ ਆਰਥਿਕ ਮਦਦ ਦਿੱਤੀ ਜਾ ਰਹੀ ਹੈ ਅਤੇ ਇਸ FPO ਨਾਲ ਜੁੜੇ ਕਿਸਾਨ ਲੱਖਾਂ ਰੁਪਏ ਦੀ ਆਮਦਨ ਪ੍ਰਾਪਤ ਕਰ ਰਹੇ ਨੇ।
ਕਿਸਾਨ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ, ਅਸੀਂ ਉਹਨਾਂ ਤੱਕ ਸਾਰਾ ਰਾਬਤਾ ਕਾਇਮ ਕਰਦੇ ਰਹਿੰਦੇ ਹਾਂ। ਅਸੀਂ ਜਿਹੜਾ ਮੰਥਲੀ ਮੀਟਿੰਗਾਂ ਵੀ ਕਰਦੇ ਹਾਂ ਇਸ ਸਿਲਸਿਲੇ ਦੇ ਵਿੱਚ ਵੀ ਇਹ ਜਿਹੜੇ ਸਰਕਾਰ ਵੱਲੋਂ ਮਿਲ ਰਹੀਆਂ ਨੇ ਸੁਵਿਧਾਵਾਂ, ਉਹਨਾਂ ਨੂੰ ਲਿਆ ਜਾਵੇ।
ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦਾ ਜ਼ਿਕਰ ਕਰਦਿਆਂ ਅਮਰਜੀਤ ਸਿੰਘ ਦੱਸਦੇ ਨੇ ਕਿ 20 ਸੂਰਾਂ ਦੇ ਫਾਰਮ ਹਾਊਸ ਦੇ ਲਈ 11 ਲੱਖ ਦੇ ਪ੍ਰੋਜੈਕਟ ਦੇ ਲਈ 8.25 ਲੱਖ ਰੁਪਏ ਦਾ ਕਰਜ਼ਾ ਪ੍ਰਾਪਤ ਹੁੰਦਾ ਹੈ, ਜਿਸ ਚੋਂ RKVY scheme ਤਹਿਤ 50% ਦੀ ਸਬਸਿਡੀ ਕੇਂਦਰ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਂਦੀ ਹੈ।
ਇਹਦੇ ਵਿੱਚ ਇਸ ਤਰ੍ਹਾਂ ਵੀ ਤੁਸੀਂ ਗਰੁੱਪ ਬਣਾ ਕੇ ਜੇ ਕੰਮ ਕਰਦੇ ਹੋ ਤਾਂ ਸਰਕਾਰ ਵੱਲੋਂ ਫੰਡ ਆਉਂਦੇ ਨੇ। ਜੇ ਤੁਸੀਂ ਕਿਸੇ ਪ੍ਰੋਜੈਕਟ ਨੂੰ ਲੈ ਕੇ ਜਾਂਦੇ ਹੋ ਤਾਂ ਸਰਕਾਰ ਉਹਦੇ ਵਿੱਚ ਮਦਦ ਕਰਦੀ ਹੈ।
ਇਸੇ ਤਰ੍ਹਾਂ ਹੀ ਜ਼ਿਲ੍ਹਾ ਜਲੰਧਰ ਦੇ ਬਲਾਕ ਭੋਗਪੁਰ ਅਧੀਨ ਪੈਂਦੇ ਪਿੰਡ ਚਹਾੜਕੇ ਲੋਹਾਰਾਂ 'ਚ ਵੀ ਭੋਗਪੁਰ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਾਂ ਹੇਠ ਕਿਸਾਨਾਂ ਵੱਲੋਂ ਇੱਕ FPO ਚਲਾਇਆ ਜਾ ਰਿਹਾ ਹੈ। ਸਰਦਾਰ ਅਮਰਜੀਤ ਸਿੰਘ ਭੰਗੂ ਵੱਲੋਂ ਚਲਾਏ ਜਾ ਰਹੇ ਇਸ FPO 'ਚ ਆਰਗੈਨਿਕ ਗੁੜ, ਸ਼ੁੱਧ ਹਲਦੀ ਅਤੇ ਹੋਰ ਪਦਾਰਥ ਬਣਾਏ ਜਾਂਦੇ ਨੇ। ਸਾਲ 2014 'ਚ ਬਣੀ 300 ਕਿਸਾਨਾਂ ਦੀ ਇਸ ਸੰਸਥਾ 'ਚ ਹਰ ਕਿਸਾਨ ਲਾਭ ਪ੍ਰਾਪਤ ਕਰ ਰਿਹਾ ਹੈ।
ਇੱਥੇ ਕੋਈ ਟ੍ਰੇਨਿੰਗ ਲੈਣੀ ਹੋਵੇ, ਗੁੜ ਬਣਾਉਣ ਦੀ ਹੋਵੇ, ਕੋਈ ਮਧੂਮੱਖੀ ਪਾਲਣ ਦੀ ਹੋਵੇ, ਕੋਈ ਡੇਅਰੀ ਦੀ ਹੋਵੇ ਜਾਂ ਕੋਈ ਹੋਰ ਖੇਤੀਬਾੜੀ ਦੀ ਸਮੱਸਿਆ ਹੋਵੇ, ਉਹਦੇ ਬਾਰੇ ਟ੍ਰੇਨਿੰਗ ਇੱਥੇ ਲਵਾ ਦਈਦੀ ਆ। ਸਾਨੂੰ ਯੂਨੀਵਰਸਿਟੀ ਦੇ ਡਾਕਟਰ ਵੀ ਸਾਥ ਦਿੰਦੇ ਆ, ਉਹ ਇੱਥੇ ਆ ਜਾਂਦੇ ਆ। ਖੇਤੀਬਾੜੀ ਮਹਿਕਮਾ ਡਿਪਾਰਟਮੈਂਟ ਜਿਹੜਾ ਹੈਗਾ ਉਹ, ਔਰ ਬਾਗਬਾਨੀ ਡਿਪਾਰਟਮੈਂਟ, ਯਾਨੀ ਸਾਰੇ ਡਿਪਾਰਟਮੈਂਟ ਜਿਹੜੇ ਹੈਗੇ, ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ, ਇਹ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਹੈਗਾ ਇੱਥੇ ਟ੍ਰੇਨਿੰਗਾਂ ਲਵਾਉਂਦੇ ਆ।
ਇੱਥੇ ਸਿੱਖਣ ਨੂੰ ਹੀ ਮਿਲਦਾ, ਹਰ ਚੀਜ਼ ਸਿੱਖਣ ਨੂੰ ਮਿਲਦੀ, ਗੁੜ ਵੀ, ਹਲਦੀ ਵੀ, ਗੁੜ ਲਾਉਣ ਦਾ ਵੀ।
ਗਾਂਹ ਜਿੱਦਾਂ ਸਾਡੇ ਕੋਲ ਸਾਡੀ ਲੇਬਰ ਹੈ, ਅਸੀਂ ਉਹਨਾਂ ਨੂੰ ਜਾ ਕੇ ਸਮਝਾਈਦਾ ਵੀ ਇੱਦਾਂ ਇੱਦਾਂ ਕਰਕੇ ਇਸ ਚੀਜ਼ ਦੀ ਬਿਜਾਈ ਕਰੋ। ਉਸ ਹਿਸਾਬ ਨਾਲ ਫਿਰ ਅਸੀਂ ਇੱਥੋਂ ਟ੍ਰੇਨਿੰਗ ਦੇ ਹਿਸਾਬ ਨਾਲ ਉੱਥੇ ਬਿਜਾਈ ਕਰਾਈ ਦੀ।
ਕੇਂਦਰ ਵੱਲੋਂ ਕਿਸਾਨਾਂ ਦੀ ਮਦਦ ਲਈ FPOs ਨੂੰ ਆਰਥਿਕ ਸਹਾਇਤਾ ਮੁਹੱਈਆ ਕਰਵਾਈ ਜਾਂਦੀ ਹੈ। ਇਹ ਸਹਾਇਤਾ ਮੁੜ ਆਮ ਲੋਕ ਤੱਕ ਸਾਫ਼ ਸੁਥਰੇ ਤੇ ਮਿਆਰੀ ਖਾਦ ਪਦਾਰਥਾਂ ਦੇ ਰੂਪ ਦੇ ਵਿੱਚ ਪਹੁੰਚਦੀ ਹੈ। ਇਲਾਕੇ ਦੇ ਲੋਕ ਵੀ ਬਾਜ਼ਾਰ 'ਚੋਂ ਗੁੜ, ਹਲਦੀ ਲੈਣ ਨਾਲੋਂ ਇਹਨਾਂ FPOs ਤੋਂ ਹੀ ਖਾਦ ਪਦਾਰਥ ਲੈਣ ਨੂੰ ਤਰਜੀਹ ਦਿੰਦੇ ਨੇ।
ਗੁੜ ਲੈਣ ਵਾਸਤੇ ਆਏ ਹਾਂ। ਗੁੜ ਇਹਨਾਂ ਦਾ ਬਹੁਤ ਵਧੀਆ, ਅੱਛੀ ਕੁਆਲਿਟੀ ਹੈ, ਬਹੁਤ ਵਧੀਆ ਸਹੂਲਤ ਹੈ ਜੀ ਆਪਣੇ ਏਰੀਏ 'ਚ। ਇਸ ਏਰੀਏ ਦੇ ਵਿੱਚ ਕੋਈ ਵੀ ਇੱਦਾਂ ਦੇ FPO ਨਹੀਂ ਹੈ।
ਕੇਂਦਰ ਸਰਕਾਰ ਦਾ ਕਿਸਾਨਾਂ ਲਈ ਮਿਸ਼ਨ ਇੱਕ ਹੀ ਹੈ ਕਿ ਕਿਸਾਨਾਂ ਦਾ ਵਿਕਾਸ ਹੋਵੇ, ਕਿਸਾਨ ਦੀ ਆਮਦਨ ਦੁੱਗਣੀ ਹੋਵੇ। ਬੁਨਿਆਦੀ ਢਾਂਚੇ, ਟੈਕਨੋਲੋਜੀ ਅਤੇ ਮਾਰਕੀਟ ਪਹੁੰਚ 'ਚ ਯਤਨਾਂ ਦੇ ਨਾਲ FPOs ਦੀ ਸਫਲਤਾ ਪੰਜਾਬ ਦੇ ਆਰਥਿਕ ਵਿਕਾਸ ਅਤੇ ਇੱਥੋਂ ਦੇ ਲੋਕਾਂ ਦੀ ਬਿਹਤਰੀ ਲਈ ਸਰਕਾਰ ਦੀ ਅਟੁੱਟ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇਹ ਇਸ ਖੇਤਰ ਦੇ ਉਜਵਲ ਅਤੇ ਖੁਸ਼ਹਾਲ ਭਵਿੱਖ ਲਈ ਰਾਹ ਪੱਧਰਾ ਕਰਦਾ ਹੈ।